ਸੋ ਫਾਜ਼ਿਲਕਾ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਹੜ੍ਹਾਂ ਦੀ ਜਿਹੜੀ ਮਾਰ ਪਈ ਹੈ, ਉਹ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਅਸੀਂ ਜਿਹੜਾ ਕਾਵਾਂ ਵਾਲੇ ਪੁਲ ਤੇ ਜਿਹੜਾ ਮੌਜੂਦ ਹੈ ਤੇ ਕਰੀਬ ਜਿਹੜਾ ਹੈਗਾ ਇਸ ਤੋਂ 18 ਤੋਂ 20 ਜਿਹੜੇ ਪਿੰਡ ਹੈਗੇ ਇਸ ਪੁਲ ਤੇ ਪਰਲੇ ਪਾਸੇ ਪੈਂਦੇ ਹੈ। ਤੁਸੀਂ ਪਾਣੀ ਦਾ ਜਿਹੜਾ ਪੱਧਰ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਹੈ। ਪਾਣੀ ਜਿਹੜਾ ਹੈਗਾ ਬਿਲਕੁਲ ਜਿਹੜਾ ਪੁਲ ਦੇ ਨਾਲ ਜਿਹੜਾ ਹੈਗਾ ਸੜ ਕੇ ਜਿਹੜਾ ਚੱਲ ਰਿਹਾ ਤੇ ਕਿਹਾ ਜਾ ਰਿਹਾ ਹੈਗਾ ਕਿ ਪਾਣੀ ਜਿਹੜਾ ਹੈਗਾ ਪੱਧਰ ਇਸ ਦਾ ਲਗਾਤਾਰ ਜਿਹੜਾ ਵੱਧ ਰਿਹਾ। ਜਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਹਰੀਕੇ ਹੈਡ ਤੋਂ ਵੀ ਜਿਹੜਾ ਪਾਣੀ ਛੱਡਿਆ ਗਿਆ ਤੇ ਹੁਸੈਨੀ ਵਾਲੇ ਹੈਡ ਤੋਂ ਵੀ ਜਿਹੜਾ ਹੈਗਾ ਪਾਣੀ ਛੱਡਣ ਤੋਂ ਬਾਅਦ ਜਿਹੜਾ ਲੋਕਾਂ ਦੇ ਵਿੱਚ ਹੈ ਅਤੇ ਪ੍ਰਸ਼ਾਸਨ ਵੱਲੋਂ ਜਿਹੜਾ ਉਹਨਾਂ ਨੂੰ ਅਪੀਲ ਵੀ ਕੀਤੀ ਗਈ ਹੈ ਤੇ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਉਹ ਲੋਕ ਜਿਹੜੇ ਆਪਣੇ ਪਿੰਡਾਂ ਨੂੰ ਜਿਹੜਾ ਹੈਗਾ, ਚਾਹੇ ਔਰਤਾਂ ਹੈਗੇ, ਚਾਹੇ ਬੱਚੇ ਹੈ, ਚਾਹੇ ਬਜ਼ੁਰਗ ਹੈਗੇ, ਉਹਨਾਂ ਨੂੰ ਜਿਹੜਾ ਆਪਣੇ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਵੇ। ਪ੍ਰਸ਼ਾਸਨ ਵੀ ਜਿਹੜਾ ਮੌਕੇ ਤੇ ਇੱਥੇ ਪਹੁੰਚਿਆ ਹੋਇਆ ਹੈਗਾ ਤੇ ਲਗਾਤਾਰ ਉਹਨਾਂ ਵੱਲੋਂ ਜਿਹੜੀ ਹੈ ਨਿਗਾਹ ਰੱਖੀ ਜਾ ਰਹੀ ਹੈ ਤੇ ਐਸਐਸਪੀ ਗੁਰਮੀਤ ਸਿੰਘ ਇੱਥੇ ਪਹੁੰਚੇ ਹੋਏ ਹੈ। ਲਗਾਤਾਰ ਜਿਹੜੀ ਉਹਨਾਂ ਵੱਲੋਂ ਜਿਹੜੀ ਹੈ ਇਸ ਹੜ੍ਹਾਂ ਦੀ ਜਿਹੜੀ ਮਾਰ ਹੈਗੀ ਉਸ ਤੇ ਜਿਹੜੀ ਨਿਗਰਾਨੀ ਰੱਖੀ ਹੋਈ ਹੈ ਤੇ ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ। ਸਰ, ਕੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਹਾਲਾਤ ਜਿਹੜੇ ਬਣੇ ਹੋਏ ਤੇ ਸਤਲੁਜ ਦਰਿਆ ਜਿਹੜਾ ਪੂਰੇ ਉਫਾਨ ਤੇ,
ਵੇਖੋ, ਇਹਦੇ ਵਿੱਚ ਜਿਹੜਾ ਪਾਣੀ ਉਹ ਵੱਧ ਰਿਹਾ ਵਾ। ਅਸੀਂ ਹੁਣ ਇੱਥੇ ਕਾਮਾਂ ਵਾਲੇ ਜਿਹੜੇ ਪੁਲ ਤੇ ਖੜੇ ਆ, ਇਹਦੇ ਵਿੱਚ ਤੁਸੀਂ ਵੇਖੋ ਇੱਥੇ ਵੀ ਕੰਟੀਨਿਊਸਲੀ ਜਿਹੜਾ ਫਲੋ ਆਫ ਵਾਟਰ ਹੈ ਬੜੀ ਤੇਜ਼ ਹੈ। ਸੋ ਇਹ ਸਾਰਾ ਅੱਗੇ ਜਿਹੜਾ ਏਰੀਆ ਕਰੀਬ 20 ਪਿੰਡਾਂ ਦੇ ਵਿੱਚ ਜਿਹੜਾ ਇਹ ਸਾਰਾ ਇਹਦਾ ਇਫੈਕਟ ਹੈ। ਹੁਣ ਕਾਫੀ ਪਿੰਡ ਜਿਹੜੇ ਆਪਣੇ ਉਹਨਾਂ ਨੂੰ ਕੋਈ ਲਿੰਕ ਨਹੀਂ ਹੈ, ਲੇਕਿਨ ਪਰ ਫਿਰ ਵੀ ਜਿਹੜਾ ਉਹਨਾਂ ਨੂੰ ਸਮੱਗਰੀ ਵਗੈਰਾ ਜਿਹੜੀ ਉਹ ਫੀਡ ਵਗੈਰਾ ਉਹ ਦੇ ਰਹੇ ਆ। ਸੋ ਸਾਡੇ ਵੱਲੋਂ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਆਪਾਂ ਜਿਹੜੇ 6 ਜਿਹੜੇ ਰਿਲੀਫ ਕੈਂਪ ਬਣਾਏ ਆ, ਉਹ ਸਾਰੇ ਅਸੀਂ ਵਿਜ਼ਿਟ ਕਰ ਲਿਆ। ਉਹਦੇ ਵਿੱਚ ਆਪਾਂ ਸਿਕਿਉਰਿਟੀ ਵਗੈਰਾ ਸਾਰੀ ਲਾ ਦਿੱਤੀ ਹੈ। ਸੋ ਜਦੋਂ ਵੀ ਐਮਰਜੈਂਸੀ ਪੈਂਦੀ ਹੈ, ਲੋੜ ਪੈਂਦੀ, ਆਪਾਂ ਇਹਨਾਂ ਨੂੰ ਜਿਹੜਾ ਇਵੈਕੂਏਟ ਕਰਨ ਦੀ ਉਹ ਕਰਕੇ ਆਪਾਂ ਰਿਲੀਫ ਕੈਂਪਾਂ ਦੇ ਵਿੱਚ ਆਪਾਂ ਉਹ ਲੈ ਜਾਵਾਂਗੇ।
ਕਿਸ ਤਰ੍ਹਾਂ ਨਾਲ ਕਹਿੰਦੇ ਐਨਡੀਆਰਐਫ ਨੂੰ ਵੀ ਜਿਹੜਾ ਹੈਗਾ ਕਿਹਾ ਗਿਆ, ਐਨਡੀਆਰਐਫ ਵੀ ਪਹੁੰਚੇ ਪਈ ਤੇ ਆਰਮੀ ਨੂੰ ਵੀ,
ਹਾਂ, ਜਿਹੜਾ ਰਿਕੁਜੀਸ਼ਨ, ਜਿਹੜਾ ਐਨਡੀਆਰ ਦੀ ਰਿਕੁਜੀਸ਼ਨ ਹੋ ਚੁੱਕੀ ਆ, ਉਹ ਵੀ ਪਹੁੰਚਣ ਵਾਲੀ ਹੈ। ਉਹ ਇੱਥੇ ਆਪੋ ਆਪਣੀ ਸਟੈਂਡ ਬਾਈ ਹੋ ਜਾਏਗੀ। ਜਦੋਂ ਲੋੜ ਪਊਗੀ ਤੇ ਫਿਰ ਉਹ ਆਪਦੀ ਜਿਹੜਾ ਉਹ ਡਿਊਟੀ ਵਗੈਰਾ ਇਵੈਕੂਏਸ਼ਨ ਦੀ ਜਾਂ ਜਿੱਥੇ ਵੀ ਕੋਈ ਬਿਲਡਿੰਗ ਕੋਲੈਪਸ ਹੁੰਦੀ ਆ, ਉਹਦੇ ਵਿੱਚੋਂ ਉਹ ਸਾਰਾ ਉਹਨਾਂ ਨੂੰ ਇਵੈਕੂਏਟ ਕਰ ਲਾਂਗੇ।
ਕਿੰਨੇ ਕੁ ਜਿਹੜੇ ਪਿੰਡਾਂ ਦਾ ਕੋਈ ਸੰਪਰਕ ਜਿਹੜਾ ਹੈਗਾ ਟੁੱਟਿਆ
ਕਰੀਬ ਜਿਹੜੇ ਇਸ ਸਾਈਡ ਨੂੰ ਜਿਹੜੇ ਹੁਣ ਵੇਖੋ ਪਿੱਛਿਓਂ ਤੁਸੀਂ ਉਧਰੋਂ ਲੈ ਕੇ ਮੁਹਾਰ ਜਮਸ਼ੇਰ, ਫਿਰ ਉਹ ਜਿਹੜਾ ਹੋਰ ਜਿਹੜੇ ਉਧਰ ਪਿੰਡ ਆ, ਇੱਧਰ ਫਿਰ ਅੱਗੇ ਆ ਗੁਲਾਬਾ ਭੈਣੀ, ਇਹ ਕਰੀਬ 20 ਪਿੰਡਾਂ ਦੇ ਲਾਗੇ ਜਿਹੜਾ ਏਰੀਆ ਜਿਹੜਾ ਅਫੈਕਟਡ ਹੈ।
ਤੇ ਕਿਸ ਤਰ੍ਹਾਂ ਦੇ ਹਾਲਾਤ, ਕਿਸ ਤਰ੍ਹਾਂ ਲੋਕ ਪੈਨਿਕ ਚ ਹੈ ਇਸ ਚੀਜ਼ ਨੂੰ ਲੈ
ਵੇਖੋ, ਲੋਕ ਨਹੀਂ ਪੈਨਿਕ ਨਹੀਂ, ਲੋਕ ਚਲੋ ਫੀਅਰ ਸਾਈਕੋਸਿਸ ਤੇ ਹੁੰਦਾ ਹੀ ਹੈ, ਪਰ ਇਹ ਲੋਕ ਥੋੜੇ ਜਿਹੇ ਬੋਲਡ ਵੀ ਹੈ, ਬੜਾ ਕੋਆਪਰੇਟ ਕਰ ਰਹੇ ਆ। ਸਾਡੇ ਵੱਲੋਂ ਵੀ ਇਹਨਾਂ ਦੇ ਨਾਲ ਪੂਰਾ ਰਾਬਤਾ ਵਾ ਵੀ ਅਸੀਂ ਤੁਹਾਡੇ ਨਾਲ ਆ, ਕੋਈ ਨਹੀਂ। ਸਾਡੇ ਜਿਹੜੇ ਰਿਲੀਫ ਕੈਂਪ ਆ ਉਹ ਸਾਡੇ ਚੱਲ ਰਹੇ ਆ। ਜਦੋਂ ਵੀ ਇਹਨਾਂ ਨੂੰ ਕੋਈ ਲੋੜ ਪੈਂਦੀ, ਅਸੀਂ ਇਹਨਾਂ ਤੇ ਹਾਜ਼ਰ ਹਾਂ ਜੀ।
ਕੇ? ਏਡੀਸੀ ਸਾਹਿਬ ਵੀ ਇੱਥੇ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਕਿੰਨੇ ਕੁ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਕਹਿ ਸਕਦੇ ਕਿ ਜਿਹੜਾ ਸੜਕੀ ਸੰਪਰਕ ਜਿਹੜਾ ਟੁੱਟ ਚੁੱਕਿਆ?
ਨਹੀਂ, ਸੜਕੀ ਸੰਪਰਕ ਤਾਂ ਚੱਲਦਾ ਪਿਆ ਆ। ਇਹਦੇ ਵਿੱਚ ਇਹ ਆ ਵੀ ਢਾਣੀਆਂ ਵਿੱਚ ਕੁਛ ਹੈ ਜਿੱਥੇ ਜਿਹੜਾ ਹੈਗਾ ਆ ਉਹ ਮੁਸ਼ਕਲ ਹੋ ਰਹੀ ਹੈ, ਜਿਨ੍ਹਾਂ ਦੇ ਵਿੱਚ ਪਾਣੀ ਟਰੈਕਟਰ 'ਤੇ ਜਾਣਾ ਵੀ ਮੁਸ਼ਕਲ ਹੋ ਰਿਹਾ, ਅਤੇ ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਆ ਉਹ ਕਿਸ਼ਤੀਆਂ ਜਿਹੜੀਆਂ ਆ ਗਈਆਂ NDRF ਦੀਆਂ, ਅਤੇ ਅਸੀਂ ਇਹ ਕਿਸ਼ਤੀਆਂ ਦੇ ਨਾਲ ਲੋਕਾਂ ਨੂੰ ਬਾਹਰ ਕੱਢਾਂਗੇ। ਬਾਕੀ ਜਿਹੜਾ ਹੈਗਾ ਤਕਰੀਬਨ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਸੜਕਾਂ ਦੇ ਵਿੱਚ ਨਾਲ ਸੰਪਰਕ ਹੈ। ਦੋ ਤਿੰਨ ਢਾਣੀਆਂ ਹੀ ਆ ਜਿਨ੍ਹਾਂ ਦੇ ਵਿੱਚ ਜਿਹੜਾ ਹੈ ਪਾਣੀ ਜ਼ਿਆਦਾ ਹੋਇਆ ਹੋਇਆ, ਅਤੇ ਉਹਦੇ ਵਿੱਚ ਅਸੀਂ ਕਿਸ਼ਤੀਆਂ ਰਾਹੀਂ ਲੋਕਾਂ ਨੂੰ ਬਾਹਰ ਕੱਢ ਰਹੇ।
ਕਿੰਨੇ ਕੁ ਲੋਕਾਂ ਨੂੰ ਜਿਹੜਾ ਹੈਗਾ ਬਾਹਰ ਕੱਢ ਲਿਆ ਗਿਆ ਜਾਂ ਕੱਢਣ ਦੀ ਜਿਹੜੀ ਕੋਸ਼ਿਸ਼ ਕੀਤੀ?
ਨਹੀਂ, ਅਜੇ ਜਿਹੜੇ ਲੋਕ ਆਪਣੇ ਤੌਰ 'ਤੇ ਨਿਕਲਦੇ ਪਏ ਨੇ, ਅਸੀਂ ਉਹਨਾਂ ਨੂੰ ਕਿਹਾ ਵੀ ਜਿਨ੍ਹਾਂ ਨੇ ਕੱਢਣਾ ਨਿਕਲਣਾ ਹੈ ਉਹਨਾਂ ਨੂੰ ਜਗ੍ਹਾ ਅਸੀਂ ਆਇਡੈਂਟੀਫਾਈ ਕਰਕੇ ਦਿੱਤੀ ਵੀ ਇਸ ਜਗ੍ਹਾ 'ਤੇ ਆ ਜਿਓ, ਕਿਸ਼ਤੀਆਂ ਅਸੀਂ ਭੇਜਣ ਲੱਗੇ ਹਾਂ। ਅਤੇ ਕਿਉਂਕਿ ਰਾਤ ਨੂੰ ਜੇ ਪਾਣੀ ਵੱਧਦਾ ਆ ਅਤੇ ਸ਼ਾਮ ਨੂੰ ਸਾਨੂੰ ਪਤਾ ਲੱਗ ਜਾਏਗਾ ਵੀ ਕਿੰਨਾ ਕੁ ਪਾਣੀ ਵਧਣਾ, ਅਤੇ ਉਹਦੇ ਹਿਸਾਬ ਨਾਲ ਅਸੀਂ ਉਹਨਾਂ ਨੂੰ ਜਿਹੜਾ ਹੈ ਕੱਢ ਲਵਾਂਗੇ ਸ਼ਾਮ ਨੂੰ। ਹਾਲਾਤ ਜਿਹੜੇ ਹੈਗੇ ਆ ਉਹ ਸਾਰਿਆਂ ਦੇ ਸਾਹਮਣੇ ਹੀ ਹੈ ਵੀ ਹਾਲਾਤ ਜਿਹੜੇ ਇਸ ਤੋਂ ਜ਼ਿਆਦਾ ਜ਼ਿਆਦਾ ਮਤਲਬ ਜਿਹੜੇ ਆ ਉਹ ਚਿੰਤਾਜਨਕ ਨਹੀਂ ਹੈ, ਅਤੇ ਪਰ ਇਹ ਆ ਵੀ ਇਹਤਿਆਤ ਵਰਤਣ ਦੀ ਜ਼ਰੂਰਤ ਆ ਆਪਾਂ ਨੂੰ, ਜਿਹੜੇ ਆ ਸੁਰੱਖਿਅਤ ਥਾਵਾਂ 'ਤੇ ਚਲੇ ਜਾਈਏ। ਖੇਤਾਂ ਵਿੱਚ ਜਿਹੜੀ ਆ ਉਹ ਖਰਾਬੀ ਹੋ ਰਹੀ ਆ ਫਸਲ ਦੀ, ਉਹ ਤਾਂ ਹੋਣੀ ਹੈ। ਅਸੀਂ ਆਪਣੇ ਜਾਨ ਮਾਲ ਦਾ ਜਿਹੜਾ ਆ ਉਹ ਆਪਾਂ ਬਚਾਅ ਕਰੀਏ। ਉਹੀ
ਕੈਲਕੂਲੇਟ ਕੀਤਾ ਹੈ ਕਿ ਕਿੰਨੇ ਜਿਹੜਾ ਏਕੜਸ?
ਨਹੀਂ, ਅਜੇ ਜਿਹੜਾ ਹੈਗਾ ਆ ਉਹ ਜਦੋਂ ਪਾਣੀ ਉਤਰੇਗਾ ਉਸ ਤੋਂ ਬਾਅਦ 'ਚ ਜਿਹੜੀ ਗਿਰਦਾਵਰੀ ਹੋਏਗੀ, ਫਿਰ ਜਿਹੜਾ ਪਤਾ ਲੱਗੇਗਾ ਵੀ ਕਿੰਨਾ ਨੁਕਸਾਨ ਹੋਇਆ। ਕਈ ਵਾਰੀ ਇੱਦਾਂ ਹੁੰਦਾ ਆ ਪਾਣੀ ਉਤਰਨ ਦੇ ਨਾਲ ਜਿਹੜਾ ਆ ਫਸਲ ਬਚ ਜਾਂਦੀ ਹੈ, ਕਈ ਵਾਰੀ ਉਹ ਨਹੀਂ ਬਚ ਪਾਉਂਦੀ। ਹਾਂਜੀ।
ਸੋ ਹਾਲਾਤ ਹੈ ਜਿਹੜਾ ਪ੍ਰਸ਼ਾਸਨ ਵੱਲੋਂ ਕਹੇ ਜਾ ਰਹੇ ਕਿ ਚਿੰਤਾਜਨਕ ਜਿਹੜੇ ਹਾਲਾਤ ਨਹੀਂ ਹੈ, ਲੇਕਿਨ ਤੁਹਾਨੂੰ ਤਸਵੀਰਾਂ ਦਿਖਾਣੇ ਕਿ ਲੋਕ ਜਿਹੜੇ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਬਿਲਕੁਲ ਡਰੇ ਹੋਏ ਆ ਕਿ ਜਿਸ ਤਰ੍ਹਾਂ ਕਿਹਾ ਜਾਂਦਾ ਕਿ 2023 ਦੇ ਵਿੱਚ ਵੀ ਜਦੋਂ ਪਾਣੀ ਆਇਆ ਸੀਗਾ, ਉਦੋਂ ਵੀ ਜਿਹੜਾ ਹੈਗਾ ਲਗਾਤਾਰ ਜਿਹੜਾ ਹੈਗਾ ਇੱਥੇ ਜਿਹੜੀਆਂ ਫਸਲਾਂ ਜਿਹੜੀਆਂ ਬਰਬਾਦ ਹੋਈਆਂ ਸੀ, ਲੋਕਾਂ ਨੂੰ ਜਿਹੜਾ ਹੈਗਾ ਘਰ ਜਿਹੜੇ ਛੱਡਣ ਵਾਸਤੇ ਜਿਹੜਾ ਮਜਬੂਰ ਹੋਣਾ ਪਿਆ ਸੀਗਾ। ਤਾਂ ਲੋਕ ਵੀ ਇੱਥੇ ਮੌਜੂਦ ਹੈ, ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਹਾਲਾਤ ਕਿਸ ਤਰ੍ਹਾਂ ਦੇ ਹੈ, ਕਿਵੇਂ ਜਿਹੜੇ ਲੋਕ ਜਿਹੜੇ ਆ ਆਪਣੇ ਜਿਹੜੇ ਹੈਗੇ ਪਸ਼ੂ ਜਿਹੜੇ ਹੈਗੇ ਜਾਂ ਕੀਮਤੀ ਜਿਹੜਾ ਸਮਾਨ ਹੈਗਾ ਉਹਨਾਂ ਨੂੰ ਜਿਹੜਾ ਹੈਗਾ ਲਗਾਤਾਰ ਜਿਹੜਾ ਹੈਗਾ ਘਰਾਂ ਦੇ ਵਿੱਚੋਂ ਕੱਢ ਕੇ ਜਿਹੜੇ ਹੈਗੇ ਸੁਰੱਖਿਅਤ ਥਾਵਾਂ ਵੱਲ ਜਿਹੜੇ ਹੈਗੇ ਲੈ ਕੇ ਜਾ ਰਹੇ ਆ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਲੋਕਾਂ ਦੇ ਨਾਲ ਕਿ ਆਖਰ ਕਿੱਥੇ ਜਾ ਰਹੇ ਆ, ਕਿੱਥੇ ਲੈ ਕੇ ਜਾ ਰਹੇ ਆ ਜਿਹੜੇ ਲੋਕ ਜਿਹੜੇ, ਕੀ ਹਾਲਾਤ ਕੀ?
ਹਾਲਾਤ ਸਾਰੇ ਪਿੰਡ ਹੀ ਡੁੱਬੇ ਫਿਰਦੇ ਨੇ।
ਪਾਣੀ ਆ ਗਿਆ ਘਰਾਂ ਦੇ ਵਿੱਚ ਕਹਿੰਦੇ ਲੋਕ,
ਪਾਣੀ ਤੇ ਘਰਾਂ ਦੇ ਵਿੱਚ ਸਾਰਾ ਫਿਰਦਾ ਹੈ ਫੁੱਲ ਹੀ।
ਤੇ ਫਿਰ ਲੋਕਾਂ ਨੇ ਘਰਾਂ ਚੋਂ ਸਮਾਨ ਕੱਢਣਾ ਜਾਂ ਸ਼ੁਰੂ ਕਰਤਾ ਹੈ?
ਸਮਾਨ ਤਾਂ ਕੱਢਣਾ ਸ਼ੁਰੂ ਬਹੁਤ ਦਿਨ ਦਾ ਕਰਤਾ ਨੇ।
ਅੱਛਾ, ਤੇ ਫਿਰ ਹੁਣ ਜਿਵੇਂ ਆ ਪਸ਼ੂ ਲੈ ਕੇ ਜਾ ਰਹੇ ਆ ਵੀ ਜਿਹੜਾ ਸੁਰੱਖਿਅਤ ਥਾਵਾਂ ਤੇ ਲੈ ਕੇ ਜਾ ਰਹੇ ਆ ਕਿ ਬਚਾਇਆ ਜਾ ਸਕੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਜਾ ਰਹੇ ਹੈ। ਹਾਂਜੀ ਹਾਂਜੀ ਹਾਂਜੀ।
ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦੇ ਨਾਲ ਹੈਗਾ, ਕੋਈ ਹੈ ਕੋਈ ਪ੍ਰਬੰਧ ਹੈਗਾ?
ਪ੍ਰਸ਼ਾਸਨ ਤਾਂ ਕੋਈ ਸਹਾਇਤਾ ਨਹੀਂ, ਕੋਈ ਪ੍ਰਬੰਧ ਨਹੀਂ ਕਰ ਰਹਾ।
ਅੱਛਾ,
ਨਾ ਚਾਰਾ ਜਾ ਰਿਹਾ, ਨਾ ਕੁਝ ਨਹੀਂ ਜਾ ਰਿਹਾ।
ਕੋਈ ਨਹੀਂ ਜਾ ਰਿਹਾ।
ਹਾਂਜੀ ਹਾਂਜੀ।
ਸੋ ਲੋਕਾਂ ਦਾ ਜਿਹੜਾ ਹੈਗਾ ਇਹ ਵੀ ਜਿਹੜਾ ਰੋਸ਼ ਹੈਗਾ ਕਿ ਜਿਹੜਾ ਬੇਸ਼ੱਕ ਜਿਹੜਾ ਪ੍ਰਸ਼ਾਸਨ ਜਿਹੜਾ ਦਾਅਵੇ ਜ਼ਰੂਰ ਕਰ ਰਿਹਾ ਹੈ ਕਿ ਜਿਹੜਾ ਉਹਨਾਂ ਤੱਕ ਜਿਹੜਾ ਹੈਗਾ ਰਸਦ ਜਿਹੜੀ ਪਹੁੰਚਾਈ ਜਾ ਰਹੀ ਹੈ, ਪਸ਼ੂਆਂ ਵਾਸਤੇ ਜਿਹੜਾ ਚਾਰਾ ਪਹੁੰਚਾਇਆ ਜਾ ਰਿਹਾ, ਲੇਕਿਨ ਜ਼ਮੀਨੀ ਹਕੀਕਤ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਦੇ ਪ੍ਰਤੀ ਉਹਨਾਂ ਦਾ ਇਹ ਰੋਸ਼ ਹੈਗਾ ਕਿ ਕੋਈ ਵੀ ਜਿਹੜਾ ਹੈਗਾ ਨਾ ਰਾਸ਼ਨ ਪਹੁੰਚ ਰਿਹਾ ਹੈਗਾ ਤੇ ਨਾ ਹੀ ਜਿਹੜਾ ਹੈਗਾ ਪਸ਼ੂਆਂ ਵਾਸਤੇ ਜਿਹੜਾ ਚਾਰਾ ਪਹੁੰਚ ਰਿਹਾ। ਇੱਕ ਵਾਰੀ ਫਿਰ ਤੁਹਾਨੂੰ ਜਿਹੜਾ ਹੈਗਾ ਅਸੀਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਕਾਵਾਂ ਵਾਲੇ ਪੁਲ ਤੇ ਮੌਜੂਦ ਹੈ ਤੇ ਸਤਲੁਜ ਜਿਹੜਾ ਵਹਿ ਰਿਹਾ ਤੇ ਪੂਰੇ ਉਫਾਨ ਤੇ ਜਿਹੜਾ ਹੈਗਾ ਵਹਿ ਰਿਹਾ ਹੈਗਾ। ਤੇ ਜਿਸ ਤਰ੍ਹਾਂ ਦੇ ਨਾਲ ਕਿਹਾ ਗਿਆ ਸੀਗਾ ਕਿ ਪਾਣੀ ਲਗਾਤਾਰ ਜਿਹੜਾ ਹੈਗਾ ਇਹਦੇ ਵਿੱਚ ਜਿਹੜਾ ਵੱਧਦਾ ਜਾ ਰਿਹਾ ਤੇ ਲੋਕਾਂ ਦੇ ਵਿੱਚ ਇਸੇ ਚੀਜ਼ ਨੂੰ ਲੈ ਕੇ ਜਿਹੜਾ ਇੱਕ ਡਰ ਜਿਹੜਾ ਬਰਕਰਾਰ ਹੈਗਾ ਤੇ ਇਸੇ ਕਰਕੇ ਲੋਕ ਜਿਹੜੇ ਹੈਗੇ ਲੋਕ ਆਪਣੇ ਘਰਾਂ ਨੂੰ ਛੱਡਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈਗਾ। ਜੇਕਰ ਗੱਲ ਕੀਤੀ ਜਾਵੇ ਜਿੰਨੇ ਵੀ ਪਿੰਡਾਂ ਦੇ ਵਿੱਚ ਹੈ ਗੁਰੂ ਗ੍ਰੰਥ ਸਾਹਿਬ ਹੈਗਾ, ਜਿਨ੍ਹਾਂ ਦੇ ਆਲੇ ਦੁਆਲੇ ਜਿਹੜਾ ਪਾਣੀ ਲੱਗ ਚੁੱਕਿਆ ਹੈਗਾ, ਉੱਥੋਂ ਵੀ ਜਿਹੜਾ ਹੈਗਾ ਪਾਵਨ ਸਰੂਪਾਂ ਨੂੰ ਮਰਿਆਦਾ ਦੇ ਨਾਲ ਜਿਹੜਾ ਹੈਗਾ ਕੱਢ ਕੇ ਸੁਰੱਖਿਅਤ ਥਾਵਾਂ ਤੱਕ ਜਿਹੜਾ ਪਹੁੰਚਾਉਣ ਦੀ ਜਿਹੜੀ ਹੈਗੀ ਕਾਰਵਾਈ ਜਿਹੜੀ ਚੱਲ ਰਹੀ ਹੈ, ਲੋਕ ਜਿਹੜੀ ਹੈ ਸੇਵਾ ਜਿਹੜੀ ਨਿਭਾ ਰਹੇ ਹੈਗੇ। ਤੇ ਤੁਹਾਨੂੰ ਇੱਕ ਵਾਰੀ ਫੇਰ ਦਿਖਾਣੇ ਕਿ ਸਤਲੁਜ ਜਿਹੜਾ ਹੈਗਾ ਪੂਰੇ ਉਫਾਨ ਤੇ ਹੈ ਤੇ ਜਿਹੜਾ ਪੁਲ ਹੈਗਾ ਕਾਵਾਂ ਵਾਲਾ ਪੁਲ ਹੈਗਾ, ਇਹ ਕਰੀਬ 20 ਪਿੰਡਾਂ ਦਾ ਜਿਹੜਾ ਸੰਪਰਕ ਜਿਹੜਾ ਹੈਗਾ ਰਸਤਾ ਇਹੀ ਜਿਹੜਾ ਪੁਲ ਹੈਗਾ। ਤੇ ਜੇਕਰ ਗੱਲ ਕੀਤੀ ਜਾਵੇ 3 ਤੋਂ 4 ਦਿਨ ਪੁਰਾਣੀ ਦੀ ਤਾਂ ਇਹ ਜਿਹੜਾ ਪਾਣੀ ਹੈਗਾ ਕਾਫੀ ਜਿਹੜਾ ਹੇਠਾਂ ਚੱਲ ਰਿਹਾ ਸੀ, ਲੇਕਿਨ ਹੁਣ ਜਿਹੜਾ ਹੈਗਾ ਪਾਣੀ ਲਗਾਤਾਰ ਜਿਹੜਾ ਵੱਧਦਾ ਜਾ ਰਿਹਾ ਤੇ ਪਾਣੀ ਜਿਹੜਾ ਬਿਲਕੁਲ ਪੁਲ ਦੇ ਜਿਹੜੇ ਕਿਨਾਰੇ ਤੱਕ ਪਹੁੰਚ ਚੁੱਕਿਆ।